ਪਿਆਰੇ ਸਰੋਤਿਓ, ਪਿਛਲੇ ਦਿਨਾਂ ਦੇ ਵਿੱਚ ਇੱਕ ਵੀਡੀਓ ਬੜੀ ਵਾਇਰਲ ਹੋਈ, ਜਿਹਦੇ ਵਿੱਚ ਇੱਕ ਸੰਸਥਾ ਦੇ ਮੁਖੀ ਨੇ ਇਹ ਗੱਲ ਕਹੀ ਕਿ ਸਿੱਖ ਕੌਮ ਦੇ ਮਨੁੱਖ ਜਿਹੜੇ ਨੇ ਉਹ ਪੰਜ ਪੰਜ ਬੱਚੇ ਪੈਦਾ ਕਰਨ। ਉਸ ਵੀਡੀਓ ਦੇ ਵਿੱਚ ਕਾਫੀ ਵਿਵਾਦ ਪੈਦਾ ਹੋਇਆ। ਬਹੁਤ ਸਾਰੇ ਲੋਕਾਂ ਨੇ ਵੱਖਰੇ ਵੱਖਰੇ ਕਮੈਂਟ ਜਿਹੜੇ ਸਨ ਉਹ ਪਾਸ ਕੀਤੇ। ਆਪਾਂ ਉਸ ਵੀਡੀਓ ਦੇ ਬਾਰੇ ਨਹੀਂ ਚਰਚਾ ਕਰਾਂਗੇ, ਪਰੰਤੂ ਜੋ ਹਾਲਾਤ ਇਸ ਵਕਤ ਬਣੀ ਹੋਈ ਹੈ ਉਹਦੇ ਬਾਰੇ ਆਪਾਂ ਵਿਚਾਰ ਜ਼ਰੂਰ ਕਰਾਂਗੇ। ਉਸ ਵੀਡੀਓ ਦੇ ਵਿੱਚ ਜਿੱਥੇ ਪੰਜ ਪੰਜ ਬੱਚੇ ਪੈਦਾ ਕਰਨ ਦੀ ਗੱਲ ਕਹੀ ਗਈ ਤੇ ਉਹਦੇ ਵਿੱਚ ਕਮੈਂਟ ਪਾਸ ਕੀਤੇ ਗਏ ਕਿ ਪੰਜ ਪੰਜ ਬੱਚੇ ਕਿਵੇਂ ਪੈਦਾ ਕਰੀਏ, ਕਿ ਮਹਿੰਗਾਈ ਬਹੁਤ ਹੋ ਗਈ ਹੈ। ਅਸਲ ਦੇ ਵਿੱਚ ਅੱਜ ਜਿਹੜੀ ਪਾਪੂਲੇਸ਼ਨ ਸਿੱਖ ਕੌਮ ਦੀ ਘਟਦੀ ਜਾ ਰਹੀ ਹੈ ਤੇ ਸਿੱਖ ਚਿੰਤਕ ਇਸ ਉੱਤੇ ਚਿੰਤਾ ਕਰ ਰਹੇ ਨੇ, ਉਹਨਾਂ ਦੀ ਉਹ ਚਿੰਤਾ ਜਾਇਜ਼ ਹੈ, ਕਿਉਂਕਿ ਅਸੀਂ ਸਮੇਂ ਸਿਰ ਇਹ ਉਪਰਾਲਾ ਨਹੀਂ ਕਰ ਸਕੇ ਕਿ ਉਹ ਸਾਧਨ ਆਪਾਂ ਪੈਦਾ ਕਰੀਏ ਜਿਸ ਸਾਧਨਾਂ ਦੇ ਨਾਲ ਅਸੀਂ ਆਪਣੇ ਪਰਿਵਾਰ ਨੂੰ ਪਾਲਣਾ ਕਰ ਸਕੀਏ। ਅੱਜ ਹਾਲਾਤ ਇਹ ਬਣੇ ਨੇ, ਉਹ ਹਾਲਾਤ ਪੈਦਾ ਕਰਨ ਵਾਲੀਆਂ ਸਰਕਾਰਾਂ ਨੇ, ਔਰ ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਹੋਵੇ, ਉਹਨਾਂ ਨੇ ਜਿਹੜਾ ਏਜੰਡਾ ਲਾਗੂ ਕਰਨਾ ਹੈ ਉਹ ਕਿਸੇ ਹੋਰ ਇੱਕ ਵੱਖਰੀ ਧਿਰ ਵੱਲੋਂ ਪੈਦਾ ਕੀਤਾ ਹੋਇਆ ਉਹ ਏਜੰਡਾ ਉਹਨਾਂ ਨੇ ਲਾਗੂ ਕਰਨਾ ਹੁੰਦਾ ਹੈ। ਪੁਰਾਣੇ ਸਮੇਂ ਵਿੱਚ ਤੁਸੀਂ ਵੇਖਿਆ ਹੋਵੇਗਾ, ਅੱਜ ਤੋਂ ਦੋ ਦਹਾਕੇ ਪਹਿਲਾਂ, ਤਿੰਨ ਦਹਾਕੇ ਪਹਿਲਾਂ ਜਦੋਂ ਟੀਵੀ ਦਾ ਜ਼ਮਾਨਾ ਸ਼ੁਰੂ ਹੋਇਆ ਸੀ, ਨਵੇਂ ਨਵਾਂ ਟੀਵੀ ਆਇਆ ਸੀ, ਉਹਦੇ ਉੱਤੇ ਦੂਰਦਰਸ਼ਨ ਤੇ ਦਿੱਲੀ ਦਾ ਸਰਕਾਰੀ ਇਹ ਦੋਵੇਂ ਚੈਨਲ ਹੋਇਆ ਕਰਦੇ ਸਨ। ਉਹਦੇ ਉੱਤੇ ਇੱਕ ਸਲੋਗਨ ਬੜੇ ਜ਼ੋਰ ਦੇ ਨਾਲ ਪ੍ਰਚਾਰਿਆ ਗਿਆ। ਉਹ ਸਲੋਗਨ ਸੀ ਹਮ ਦੋ ਤੇ ਹਮਾਰੇ ਦੋ। ਭਾਵੇਂ ਕਿ ਇਹ ਸਲੋਗਨ ਤੇ ਸਾਰੇ ਦੇਸ਼ ਵਿੱਚ ਚੱਲਿਆ, ਪਰ ਇਹਦੇ ਉੱਤੇ ਅਮਲ ਕੇਵਲ ਪੰਜਾਬ ਦਾ ਲੋਕਾਂ ਨੇ ਕੀਤਾ। ਅੱਜ ਵੀ ਤੁਸੀਂ ਬਿਹਾਰ ਤੋਂ ਆਏ ਹੋਏ ਉਹਨਾਂ ਲੋਕਾਂ ਨੂੰ ਵੇਖੋ, ਉਹਨਾਂ ਦੇ ਘਰਾਂ ਵਿੱਚ ਅੱਜ ਵੀ ਪੰਜ ਪੰਜ ਛੇ ਛੇ ਬੱਚੇ ਜਿਹੜੇ ਨੇ ਉਹ ਹਨ। ਭਾਵੇਂ ਕਿ ਪੰਜਾਬ ਦੇ ਲੋਕਾਂ ਨੇ ਪੜ੍ਹੇ ਲਿਖੇ ਹੋਣ ਦੇ ਨਾਤੇ ਇਸ ਗੱਲ ਨੂੰ ਸਮਝਿਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਉਂਕਿ ਸਰਕਾਰਾਂ ਵੱਲੋਂ ਮਹਿੰਗਾਈ ਅੱਤ ਉੱਚੇ ਦਰਜੇ ਤੱਕ ਪਹੁੰਚਾ ਦਿੱਤੀ ਗਈ, ਦੂਜੇ ਪਾਸੇ ਸਰਕਾਰਾਂ ਨੇ ਲਾਰੇ ਲਾ ਲਾ ਕੇ ਤੇ ਹਰੇਕ ਵਾਰ ਜਦੋਂ ਵੀ ਇਲੈਕਸ਼ਨ ਹੁੰਦੀ ਹੈ, ਪਾਰਟੀਆਂ ਲੋਕਾਂ ਨੂੰ ਫਰੀ ਦਾ ਮਾਲ ਦੇਣ ਵਾਸਤੇ ਤਤਪਰ ਹੈ।
ਇਹ ਗੱਲ ਯਾਦ ਰੱਖਿਓ, ਦੋ ਚੀਜ਼ਾਂ ਕਦੇ ਵੀ ਫ੍ਰੀ ਨਹੀਂ ਹੋਣਗੀਆਂ, ਇੱਕ ਐਜੂਕੇਸ਼ਨ ਤੇ ਦੂਸਰੀ ਹੈਲਥ। ਇਹ ਸਰਕਾਰਾਂ ਦੀ ਹਮੇਸ਼ਾ ਪਾਲਿਸੀ ਹੋਏਗੀ, ਕਿਉਂਕਿ ਕੋਈ ਬਿਮਾਰ ਹੋਵੇਗਾ ਉਹਨੂੰ ਹੈਲਥ ਵਾਸਤੇ ਜਾਣਾ ਹੀ ਪਏਗਾ, ਮਜਬੂਰੀ ਹੋਏਗੀ। ਐਜੂਕੇਸ਼ਨ ਬੱਚਿਆਂ ਨੂੰ ਦਿਵਾਉਣੀ ਪਏਗੀ, ਤਾਂਹੀਓ ਬੱਚਾ ਪੜ੍ਹ ਲਿਖ ਕੇ ਕਿਤੇ ਕੰਮ ਧੰਦੇ ਦੇ ਉੱਤੇ ਲੱਗੇਗਾ। ਉਹ ਮਜਬੂਰੀ ਹੈ, ਉਹ ਕਦੀ ਫ੍ਰੀ ਨਹੀਂ ਹੋਏਗੀ। ਬਾਕੀ ਦੁਨੀਆ ਦੀਆਂ ਸਰਕਾਰਾਂ ਐਜੂਕੇਸ਼ਨ ਤੇ ਹੈਲਥ ਫ੍ਰੀ ਕਰਦੀਆਂ ਨੇ ਬਾਕੀ ਦੇਸ਼ਾਂ ਦੀਆਂ, ਪਰੰਤੂ ਹਿੰਦੁਸਤਾਨ ਦੇ ਅੰਦਰ ਇਹ ਦੋਵਾਂ ਦੇ ਉੱਤੋਂ ਸਰਕਾਰਾਂ ਜਿਹੜੀਆਂ ਨੇ ਉਹ ਪੈਸਾ ਖੱਟਦੀਆਂ ਨੇ ਤੇ ਉਸ ਪੈਸੇ ਦੇ ਨਾਲ ਬਾਕੀ ਚੀਜ਼ਾਂ ਫ੍ਰੀ ਕਰਕੇ ਤੇ ਪਰਤ ਕੇ ਲੋਕਾਂ ਦੇ ਕੋਲੋਂ ਵੋਟਾਂ ਜਿਹੜੀਆਂ ਨੇ ਉਹ ਲੈ ਲੈਂਦੀਆਂ ਨੇ ਤੇ ਫਿਰ ਪੰਜ ਸਾਲ ਰਾਜ ਕਰਦੀਆਂ ਨੇ। ਤੇ ਇਹ ਸਿਸਟਮ ਇਹੋ ਜਿਹਾ ਹਿੰਦੁਸਤਾਨ ਦੇ ਉੱਤੇ ਬਣਿਆ ਹੋਇਆ ਹੈ। ਜਿਹੜੀ ਆਪਾਂ ਗੱਲ ਕਰਦੇ ਸੀਗੇ ਕਿ ਟੀਵੀ ਦੇ ਉੱਤੇ ਉਸ ਵਕਤ ਇਹ ਗੱਲਾਂ ਪ੍ਰਚਾਰੀਆਂ ਗਈਆਂ, ਹਮ ਦੋ ਹਮਾਰੇ ਦੋ। ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਅਪਣਾਇਆ। ਅੱਜ ਹਾਲਾਤ ਕੀ ਹੈ ਵੀ ਜਿਹਦੇ ਘਰ ਦੇ ਵਿੱਚ ਪਹਿਲਾ ਲੜਕਾ ਪੈਦਾ ਹੋ ਜਾਂਦਾ ਏ, ਫਿਰ ਉਹ ਕਹਿੰਦਾ ਹੁਣ ਬਸ ਅਸੀਂ ਦੋ ਤੇ ਸਾਡਾ ਇੱਕ। ਜੇ ਪਹਿਲਾਂ ਲੜਕੀ ਪੈਦਾ ਹੋ ਜਾਵੇ ਤੇ ਫਿਰ ਉਹ ਪਰਿਵਾਰ ਲੜਕੇ ਵਾਸਤੇ ਯਤਨ ਕਰਦਾ ਏ ਵੀ ਦੂਜਾ ਹੋ ਜਾਵੇ। ਜੇ ਕਿਸੇ ਦੇ ਘਰ ਅੱਜ ਵੀ ਦੋ ਲੜਕੀਆਂ ਪਹਿਲਾਂ ਪੈਦਾ ਹੋ ਜਾਵਣ, ਫਿਰ ਵੀ ਉਹ ਉੱਥੇ ਹੀ ਆਪਣੀ ਵਿਉਂਤ ਖਤਮ ਕਰ ਲੈਂਦਾ ਵੀ ਹੁਣ ਮੈਂ ਅੱਗੇ ਤੀਜਾ ਬੱਚਾ ਜਿਹੜਾ ਏ ਉਹ ਨਹੀਂ ਪੈਦਾ ਕਰਾਂਗਾ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਕੀ ਹੈ? ਹਾਲਾਤ ਇਹੋ ਜਿਹੇ ਬਣਾ ਦਿੱਤੇ ਨੇ। ਅੱਜ ਲੋਕਾਂ ਨੂੰ ਫ੍ਰੀ ਦੇ ਉੱਤੇ ਲਾ ਦਿੱਤਾ ਗਿਆ। ਪੁਰਾਣੇ ਸਮੇਂ ਦੇ ਵਿੱਚ ਵਾਢੀਆਂ ਦੇ ਦਿਨਾਂ ਦੇ ਉੱਤੇ ਪਰਿਵਾਰ ਇਕੱਠੇ ਹੋ ਕੇ ਵਾਢੀ ਕਰਦੇ ਸਨ ਵੀ ਇਹਨਾਂ ਦਿਨਾਂ ਦੇ ਵਿੱਚ ਚਾਰ ਦਾਣੇ ਇਕੱਠੇ ਕਰ ਲਈਏ ਤੇ ਸਾਰਾ ਸਾਲ ਆਪਾਂ ਬਹਿ ਕੇ ਖਾ ਲਵਾਂਗੇ, ਕਿਉਂਕਿ ਦਾਣੇ ਤੇ ਜ਼ਰੂਰੀ ਹੈ, ਆਟਾ ਤੇ ਜ਼ਰੂਰੀ ਹੈ, ਉਹਨੂੰ ਆਪਾਂ ਅਚਾਰ ਦੇ ਨਾਲ ਵੀ ਖਾ ਸਕਦੇ ਹਾਂ ਪ੍ਰਸ਼ਾਦੇ ਨੂੰ, ਜੇ ਸਬਜ਼ੀ ਨਾ ਵੀ ਪ੍ਰਾਪਤ ਹੋਵੇ। ਪਰੰਤੂ ਦੋ ਰੁਪਏ ਦੀ ਕਣਕ ਸਰਕਾਰਾਂ ਨੇ ਦੇ ਕੇ ਉਹ ਸਿਸਟਮ ਖਤਮ ਕਰ ਦਿੱਤਾ। ਖੇਤੀਬਾੜੀ ਦੇ ਵਾਸਤੇ ਅੱਜ ਅਸੀਂ ਵੇਖਦੇ ਹਾਂ ਟਰੈਕਟਰ ਆ ਗਏ ਨੇ। ਪੁਰਾਣੇ ਸਮਿਆਂ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਚਾਰ ਬੱਚੇ, ਪੰਜ ਬੱਚੇ ਪੈਦਾ ਹੋਣੇ ਤੇ ਜਿਵੇਂ ਜਿਵੇਂ ਬੱਚੇ ਵੱਡੇ ਹੁੰਦੇ ਜਾਣੇ, ਦਸ ਬਾਰਾਂ ਸਾਲ ਦੇ ਵਿੱਚ ਉਹਨੇ ਆਪਣੇ ਬਾਪੂ ਦੇ ਨਾਲ ਖੇਤਾਂ ਦੇ ਵਿੱਚ ਕੰਮ ਕਰਾਉਣਾ ਸ਼ੁਰੂ ਕਰ ਦੇਣਾ ਤੇ ਆਪਣਾ ਕੰਮ ਜਿਹੜਾ ਸੀ ਉਹ ਕਰਦਿਆਂ ਹੋਇਆਂ ਉਹਨਾਂ ਦਾ ਪਾਲਣ ਪੋਸ਼ਣ ਹੋ ਜਾਂਦਾ ਸੀ। ਪਰੰਤੂ ਅੱਜ ਤੇ ਸਾਡੇ ਬੱਚੇ ਖੇਤੀ ਦੇ ਵਿੱਚ ਤੇ ਆਉਣਾ ਹੀ ਨਹੀਂ ਚਾਹੁੰਦੇ ਨੇ। ਖੇਤੀ ਵਾਸਤੇ ਸਾਨੂੰ ਬਿਹਾਰ ਦੇ, ਯੂਪੀ ਦੇ ਤੇ ਜਾਂ ਹੋਰ ਰਾਜਾਂ ਤੋਂ ਆਏ ਹੋਏ ਲੋਕਾਂ ਦੇ ਉੱਤੇ ਨਿਰਭਰ ਕਰਨਾ ਪੈਂਦਾ ਹੈ। ਤੇ ਅੱਜ ਹਾਲਾਤ ਇਹ ਬਣ ਗਈ ਹੈ, ਫਿਰ ਉਹਨਾਂ ਬੱਚਿਆਂ ਨੂੰ ਪਾਲਣ ਵਾਸਤੇ ਖਰਚਾ ਕਿੱਥੋਂ ਆਵੇ? ਕਿਉਂਕਿ ਇੱਕ ਬਾਪ ਇਤਨੀ ਮਹਿੰਗਾਈ ਦੇ ਵਿੱਚ ਬਹੁਤੇ ਬੱਚਿਆਂ ਦੀ ਪਾਲਣ ਪੋਸ਼ਣ ਤੇ ਕਰ ਹੀ ਨਹੀਂ ਸਕਦਾ। ਇੱਕ ਤੇ ਦੋ ਬੱਚੇ ਹੀ ਪਾਲੇ ਜਾ ਸਕਦੇ ਨੇ। ਲੋਕਾਂ ਦਾ ਉਸ ਵੀਡੀਓ ਦੇ ਵਿੱਚ ਕਮੈਂਟ ਕਰਕੇ ਇਹ ਲਿਖਣਾ ਜਾਇਜ਼ ਹੈ। ਹਾਲਾਤ ਇਹ ਬਣ ਗਈ ਹੈ ਹੁਣ ਪੰਜਾਬ ਦੀ ਖਾਸ ਤੌਰ ਤੇ ਕਿ ਇੱਥੇ ਨਸ਼ੇ ਇੰਨੇ ਵੱਧ ਚੁੱਕੇ ਨੇ।
ਕਿ ਅੱਜ ਨੌਜਵਾਨ ਨਸ਼ਿਆਂ ਦੇ ਵਿੱਚ ਗਲਤਾਨ ਨੇ ਤੇ ਉਹ ਬੱਚੇ ਪੈਦਾ ਕਰਨ ਦੀ ਸਮਰੱਥਾ ਹੀ ਗਵਾ ਬੈਠੇ ਨੇ। ਆਉਣ ਵਾਲੇ ਸਮਿਆਂ ਦੇ ਅੰਦਰ ਅੱਜ ਤੁਸੀਂ ਹਸਪਤਾਲਾਂ ਦੇ ਵਿੱਚ ਜਾ ਕੇ ਵੇਖ ਲਓ, ਬਹੁਤ ਸਾਰੇ ਲੋਕ ਉਹਦਾ ਉਪਚਾਰ ਲੈਣ ਵਾਸਤੇ ਜਾ ਰਹੇ ਨੇ। ਕਾਰਨ ਕੀ ਹੈ? ਨਾ ਸਾਡਾ ਖਾਣ ਉਹੋ ਜਿਹਾ ਰਿਹਾ, ਨਾ ਪਹਿਰਾਨ ਰਿਹਾ। ਸਾਡਾ ਖਾਣਾ ਪੀਣਾ ਇਹੋ ਜਿਹੀ ਹਾਲਾਤ ਵਿੱਚ ਚਲਾ ਗਿਆ ਏ ਕਿ ਫਾਸਟ ਫੂਡ ਖਾ ਖਾ ਕੇ ਅਸੀਂ ਆਪਣੀ ਸਮਰੱਥਾ ਜਿਹੜੀ ਹੈ ਉਹ ਘਟਾ ਦਿੱਤੀ ਹੈ। ਨਸ਼ਿਆਂ ਨੇ ਸਾਡੀ ਸਮਰੱਥਾ ਘਟਾ ਦਿੱਤੀ ਹੈ ਤੇ ਹਾਲਾਤ ਇਹੋ ਜਿਹੇ ਬਣ ਗਏ ਕਿ ਕਿਸਾਨਾਂ ਨੇ ਸਪਰੇਅ ਪਾ ਪਾ ਕੇ ਫਸਲਾਂ ਦੇ ਉੱਤੇ ਤੇ ਉਹ ਵੀ ਜ਼ਹਿਰ ਜਿਹੜੀ ਹੈ ਉਹ ਖਵਾ ਰਹੇ ਨੇ। ਹਾਲਾਤ ਇਹੋ ਜਿਹੇ ਬਣੀ ਹੋਈ ਹੈ ਤੇ ਅਜਿਹੇ ਜਿਹੇ ਹਾਲਾਤ ਦੇ ਵਿੱਚ ਔਰ ਖਾਸ ਤੌਰ ਤੇ ਇਹ ਪੰਜਾਬ ਦੇ ਉੱਤੇ ਲਾਗੂ ਕੀਤਾ ਜਾ ਰਿਹਾ ਹੈ। ਇਸ ਕਰਕੇ ਲਾਗੂ ਕੀਤਾ ਜਾ ਰਿਹਾ ਹੈ ਕਿ ਜਦੋਂ ਵੀ ਅਣਖ ਦੀ ਚਿਣਗ ਉੱਠੀ ਹੈ, ਉਹ ਪੰਜਾਬ ਦੇ ਵਿੱਚੋਂ ਉੱਠੀ ਹੈ। ਉਹਨਾਂ ਨੇ ਇਹ ਬਿਲਕੁਲ ਵਿਉਂਤ ਦੇ ਨਾਲ ਇਹ ਸਾਰਾ ਕੁਝ ਕੀਤਾ ਵੀ ਇੱਕ ਤੇ ਪੰਜਾਬ ਦੀ ਪਾਪੂਲੇਸ਼ਨ ਜਿਹੜੀ ਆ ਉਹ ਘਟਾਈ ਜਾਵੇ, ਦੂਜੀ ਜਿਹੜੀ ਪਾਪੂਲੇਸ਼ਨ ਹੈਗੀ ਆ ਨੌਜਵਾਨ ਬੱਚੇ ਬੱਚੀਆਂ ਨੇ, ਉਹਨਾਂ ਨੂੰ ਬਾਹਰ ਭੇਜਿਆ ਜਾਵੇ। ਪਹਿਲਾਂ ਸ਼ਹਿਰਾਂ ਦੇ ਵਿੱਚ ਆਈਲੈਟਸ ਸੈਂਟਰ ਹੁੰਦੇ ਸਨ ਤੇ ਹੁਣ ਪਿੰਡਾਂ ਦੇ ਵਿੱਚ ਵੀ ਖੋਲ੍ਹ ਦਿੱਤੇ ਗਏ ਤਾਂ ਜੋ ਵੱਧ ਤੋਂ ਵੱਧ ਜਿਹੜੀ ਕਰੀਮ ਬੱਚੇ ਸ਼ਾਰਪ ਮਾਈਂਡਡ ਹੈ ਉਹ ਵਿਦੇਸ਼ਾਂ ਦੇ ਵਿੱਚ ਚਲੇ ਜਾਵਣ। ਭਾਵੇਂ ਕਿ ਵਿਦੇਸ਼ਾਂ ਵਿੱਚ ਜਾ ਕੇ ਵੀ ਉਹਨਾਂ ਨੂੰ ਸੱਤ ਸੱਤ ਅੱਠ ਅੱਠ ਘੰਟੇ ਕੰਮ ਕਰਨਾ ਪੈਂਦਾ ਹੈ, ਨਾਲ ਦੀ ਨਾਲ ਉਹਨਾਂ ਨੂੰ ਪੜ੍ਹਾਈ ਵੀ ਕਰਨੀ ਪੈਂਦੀ ਹੈ। ਪਰ ਸਾਡੇ ਪੰਜਾਬ ਦੇ ਵਿੱਚੋਂ ਉਹ ਮਾਹੌਲ ਬਿਲਕੁਲ ਖਤਮ ਕਰ ਦਿੱਤਾ ਗਿਆ ਕਿ ਨੌਜਵਾਨ ਇੱਥੇ ਰਹਿ ਕੇ ਨਾ ਉਹ ਕੰਮ ਕਰ ਤੇ ਨਾ ਹੀ ਉਹ ਪੜ੍ਹਨ, ਕਿਉਂਕਿ ਐਜੂਕੇਸ਼ਨ ਇੰਨੀ ਮਹਿੰਗੀ ਕਰ ਦਿੱਤੀ ਗਈ ਕਿ ਲੋਕਾਂ ਦੇ ਵਿੱਚ ਅੱਜ ਸਮਰੱਥਾ ਨਹੀਂ ਵੀ ਉਹ ਆਪਣੇ ਬੱਚੇ ਨੂੰ ਡਾਕਟਰ ਬਣਾ ਸਕੇ, ਬੱਚੇ ਨੂੰ ਇੰਜੀਨੀਅਰ ਬਣਾ ਸਕੇ, ਬੱਚੇ ਨੂੰ ਪਾਇਲਟ ਬਣਾ ਸਕੇ ਜਾਂ ਕੋਈ ਹੋਰ ਫੀਲਡ ਦੇ ਵਿੱਚ ਲਿਜਾ ਸਕਣ। ਇੰਨੀਆਂ ਮਹਿੰਗੀਆਂ ਜਿਹੜੀਆਂ ਨੇ ਉਹ ਐਜੂਕੇਸ਼ਨਾਂ ਹੋ ਗਈਆਂ ਨੇ, ਵਪਾਰੀਕਰਨ ਕਰ ਦਿੱਤਾ ਗਿਆ ਸਰਕਾਰਾਂ ਵੱਲੋਂ। ਇਹਦੇ ਉੱਤੇ ਕੋਈ ਰੋਕ ਨਹੀਂ। ਸਰਕਾਰ ਭਾਵੇਂ ਕਿਸੇ ਵੀ ਪਾਰਟੀ ਦੀ ਆ ਜਾਵੇ, ਉਹਨਾਂ ਨੂੰ ਇਸ ਸਿਸਟਮ ਦੇ ਉੱਤੇ ਰੋਕ ਲਾਉਣ ਵਾਸਤੇ ਕੋਈ ਵਿਉਂਤਬੰਦੀ ਨਹੀਂ ਹੈ। ਇਹ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਪੰਜਾਬ ਦੇ ਲੋਕ ਸੋਚਣ ਵਾਸਤੇ ਮਜਬੂਰ ਨੇ ਵੀ ਜੇਕਰ ਆਪਾਂ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਕਿਸੇ ਨੌਕਰੀ ਦੇ ਉੱਤੇ ਨਹੀਂ ਸੈੱਟ ਕਰੀਏ ਤੇ ਫਿਰ ਬੱਚੇ ਬਹੁਤੇ ਪੈਦਾ ਕਰਕੇ ਕਰਾਂਗੇ ਕੀ, ਆਪਣੇ ਉੱਤੇ ਬੋਝ ਹੋਵੇਗਾ। ਇਸ ਕਰਕੇ ਉਹਨਾਂ ਨੇ ਬੱਚੇ ਪੈਦਾ ਘੱਟ ਕਰਨੇ ਸ਼ੁਰੂ ਕਰ ਦਿੱਤੇ। ਜਿਹੜੇ ਬੱਚੇ ਹੈ ਉਹ ਵਿਦੇਸ਼ਾਂ ਦੇ ਵਿੱਚ ਸੈੱਟ ਹੁੰਦੇ ਜਾ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਪੰਜਾਬੀਅਤ ਦੇ ਵਿੱਚੋਂ ਖਤਮ ਹੋ ਜਾਏਗਾ। ਇਹ ਸਿੱਖ ਚਿੰਤਤ ਚਿੰਤਾ ਦੇ ਵਿੱਚ ਨੇ। ਇਸੇ ਕਰਕੇ ਭਾਵੇਂ ਕਿ ਉਸ ਮੁਖੀ ਨੇ ਗੱਲ ਤੇ ਆਪਣੇ ਵੱਲੋਂ ਸਹੀ ਕੀਤੀ, ਪਰ ਇਹਦੇ ਵਿੱਚ ਜਿਹੜੀਆਂ ਸਰਕਾਰਾਂ ਨੇ ਉਹ ਕਿਹੋ ਜਿਹਾ ਰੋਲ ਅਦਾ ਕਰਦੀਆਂ ਨੇ ਤੇ ਉਹਨਾਂ ਲੋਕਾਂ ਦਾ ਸਰਕਾਰ ਦੇ ਨਾਲ ਕੀ ਮੇਲ ਹੈ, ਇਹ ਵੀ ਤੁਸੀਂ ਜੱਗ ਜ਼ਾਹਰ ਹੋ। ਆਪਾਂ ਬਹੁਤਾ ਕੁਝ ਨਹੀਂ ਕਹਿਣਾ, ਆਪਾਂ ਅਗਲੀ ਵੀਡੀਓ ਵਿੱਚ ਜਾਣਾਂਗੇ ਵੀ ਆਪਾਂ ਕੀ ਕਰ ਸਕਦੇ ਹਾਂ ਇਸ ਵਾਸਤੇ। ਆਪ ਜੀ ਵੀ ਆਪਣੇ ਕਮੈਂਟ ਵੀਡੀਓ ਦੇ ਰਾਹੀਂ ਜ਼ਰੂਰ ਇਸ ਮਸਲੇ ਨੂੰ ਉਠਾਉਣ ਦੀ ਕੋਸ਼ਿਸ਼ ਕਰੋ ਤਾਂ ਜੋ ਲੋਕਾਂ ਦੇ ਵਿੱਚ ਵੱਧ ਤੋਂ ਵੱਧ ਅਵੇਅਰਨੈਸ ਹੋ ਸਕੇ। ਚੈਨਲ ਤੇ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਸੱਭਿਅਕ ਭਾਸ਼ਾ ਦੇ ਵਿੱਚ ਆਪ ਜੀ ਕਮੈਂਟ ਕਰਕੇ ਜ਼ਰੂਰ ਦੱਸਣਾ ਆਪ ਜੀ ਕੀ ਸੋਚਦੇ ਹੋ ਇਸ ਵਾਸਤੇ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਅਗਲੀ ਵੀਡੀਓ ਦੇ ਵਿੱਚ ਆਪਾਂ ਹੋਰ ਵਿਚਾਰਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।